ਪੱਠਿਆਂ ਨੂੰ ਵੀ ਦੇ ਸਕਦੇ ਆ।
ਠੀਕ
ਜੇ ਵਿੱਚ ਲੱਗਦਾ ਨਾ ਕੋਈ ਤਿੰਨ ਮਹੀਨੇ ਤੋਂ ਪਹਿਲਾਂ ਵੀ ਕੋਈ ਬੱਚਾ ਢਿੱਲਾ, ਉਹਨੂੰ ਦੇ ਦਿਓ ਚਾਰ ਪੰਜ ਬੂੰਦਾਂ ਇਹਦੀ ਤੇ ਬਰੋਟੋਨ ਦੀ ਮਿਲਾ ਕੇ ਦੇ ਦੇ, ਭੁੱਖਾ ਰੱਖ ਕੇ ਥੋੜਾ।
ਹਾਂਜੀ ਠੀਕ
ਵਧੀਆ ਰਿਜ਼ਲਟ ਹੈ ਇਹਦਾ, ਇੱਕ ਨੰਬਰ।
ਠੀਕ ਹੈ ਜੀ।
ਜਿਹੜੇ ਪਹਿਲਾਂ ਪੁਰਾਣੇ ਕਬੂਤਰਬਾਜ਼ ਸੀ, ਇਹਦੇ ਨਾਲ ਹੀ ਕਰਦੇ ਸੀ, ਜਾਂ ਆਪਣਾ ਉਹ ਨੀਲਵਰਮ ਆਉਂਦਾ ਭੇਡਾਂ ਨੂੰ ਦੇਣ ਵਾਲਾ, ਉਹਦੇ ਨਾਲ ਡੀਵਰਮਿੰਗ ਕਰਦੇ ਸੀ।
ਠੀਕ ਹੈ।
ਹੁਣ ਤਾਂ ਯਾਰ ਇਹ ਆ ਗਈ ਦੇਖ ਦਵਾਈਆਂ, ਇਹਦੇ ਨਾਲ ਵੀ ਕਰ ਸਕਦੇ ਆ ਕੋਈ ਕਬੂਤਰ ਨੂੰ ਡੀਵਰਮਿੰਗ ਕਰਨੀ। ਤੈਨੂੰ ਲੱਗਦਾ ਨਾ ਵਿੱਚ ਵੀ ਸ- ਕਬੂਤਰ ਸੁੱਕ ਵੀ ਹੱਡੀ ਕੱਢ ਗਿਆ, ਇਹ ਆਉਂਦੀ ਆ ਡੀ- ਆਪਣੀ ਮੈਡੀਵਰਮ।
ਹਾਂਜੀ।
ਇਹਦੇ ਨਾਲ ਵੀ ਆਪਾਂ ਡੀਵਰਮਿੰਗ ਕਰ ਸਕਦੇ ਆ।
ਠੀਕ ਹੈ ਜੀ।
ਤੇ ਇਹ ਆ ਗਈ ਹਾਈ ਟੈਕ।
ਹਾਂਜੀ।
ਇਹਦੇ ਨਾਲ ਵੀ ਆਪਾਂ ਡੀਵਰਮਿੰਗ ਕਰ ਸਕਦੇ ਆ।
ਠੀਕ ਹੈ ਜੀ।
ਤੇ ਮਤਲਬ ਬਾਹਲੇ ਬੰਦੇ YouTube ਤੇ ਵੀ ਦੱਸਦੇ ਆ, ਸਹੀ ਆ ਵੀ ਵਧੀਆ ਰਿਜ਼ਲਟ ਹੈ ਇਹਨਾਂ ਦਾ।
ਠੀਕ ਹੈ ਜੀ।
ਬਾਕੀ ਆਪਣੇ ਕੋਲ ਇਹ ਵੀ ਡੀਵਰਮਿੰਗ ਦੀ, ਇਹ ਇਹਦਾ ਰਿਜ਼ਲਟ ਬੈਸਟ ਆ।
ਹਾਂਜੀ।
ਜੇ ਕਿਸੇ ਬੰਦੇ ਨੂੰ ਮਿਲ ਜਾਂਦੀ ਆ, ਬਾਹਰੋਂ ਮਿਲ ਜਾਂਦੀ ਆ ਐਵੀਡਰੋਲ।
ਠੀਕ ਹੈ ਜੀ।
ਇਹ ਮਤਲਬ ਪੋਟਾ ਵੀ ਸਾਫ਼ ਕਰ ਦਿੰਦੀ ਆ ਕਬੂਤਰ ਦਾ।
ਹਾਂਜੀ।
ਐਵੀਡਰੋਲ ਪਲੱਸ।
ਠੀਕ
ਤੇ ਨਾਲੇ ਡੀਵਰਮਿੰਗ ਵੀ ਬਹੁਤ ਵਧੀਆ ਕਰਦੀ ਆ।
ਹਾਂਜੀ, ਠੀਕ ਹੈ ਜੀ।